ਮੈਡਮ ਆ ਜੀ, ਬੋਲੇ ਸੋ ਨਿਹਾਲ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਇੱਥੇ ਵੱਧੋ ਵੱਧ ਆਓ ਤਾਂ ਕਿ ਸਿਹਤ ਠੀਕ?
ਨਹੀਂ, ਆਬਵੀਅਸਲੀ ਜਿੰਨਾ ਨੇਚਰ ਤੇ ਜਿੰਨਾ ਕੁਦਰਤ ਦੇ ਆਪਾਂ ਨੇੜੇ ਰਹਾਂਗੇ, ਓਨਾ ਚੰਗਾ ਜੀ। ਹੁਣ ਜਿਵੇਂ ਡੀਐਫਓ ਮੈਡਮ ਨੇ ਤੁਹਾਨੂੰ ਦੱਸਿਆ ਕਿ ਲੈਮਨ ਗ੍ਰਾਸ ਦੇ ਪੇੜ ਵੀ ਨੇ, ਸਾਰੇ ਫਰੂਟਸ ਦੇ ਪੇੜ ਵੀ ਨੇ, ਸੁਹੰਜਣਾ ਦੇ ਪੇੜ ਵੀ ਨੇ, ਜਿਨ੍ਹਾਂ ਦੀਆਂ ਜਿਹੜੀਆਂ ਜੋ ਵੈਲਿਊਜ਼ ਨੇ, ਜਿਨ੍ਹਾਂ ਦੇ ਫਾਇਦੇ ਨੇ ਜਿਹੜੇ, ਉਹ ਕਲੀਨਿਕਲੀ ਔਰ ਮੈਡੀਕਲੀ ਐਸਟੈਬਲਿਸ਼ ਨੇ। ਸੋ ਉਹ ਸਾਰੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਤੋਂ ਵੱਧ ਤੋਂ ਵੱਧ ਫਾਇਦਾ ਜਿਹੜਾ ਉਹ ਮਿਲ ਸਕੇ। ਤਕਰੀਬਨ ਇਕਾਹਠ ਲੱਖ ਰੁਪਏ ਦੀ ਲੱਖ ਲਾਗਤ ਨਾਲ ਇਹ ਤਿਆਰ ਹੋਇਆ। ਇਹਦੇ ਨਾਲ ਹੀ ਹੋਰ ਐਡੀਸ਼ਨਲ ਜਿਹੜਾ ਚੁਰੰਜਾ ਲੱਖ ਦਾ ਪਾਰਕ ਹੈ, ਉਹ ਵੀ ਤਿਆਰ ਹੋਣ ਜਾ ਰਿਹਾ। ਸੋ ਇਹ ਸਾਰੇ ਸਾਰਾ ਪ੍ਰੋਸੈਸ ਹੈ ਜਿਹੜਾ, ਇਹਨੂੰ ਅੱਜ ਸ਼ਹਿਰ ਨੂੰ ਪ੍ਰੋਜੈਕਟ ਨੂੰ ਸਮਰਪਿਤ।
ਮਾਤਾ ਮੋਦੀ ਪਾਰਕ।
ਅੱਜ ਸਰ ਊਧਮ ਸਿੰਘ ਜੀ ਦਾ ਜਨਮ ਦਿਨ ਆ।
ਅੱਜ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਵਸ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਨਮਨ ਕਰਨ ਦੇ ਲਈ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ।
ਸ਼ਹੀਦ ਊਧਮ
ਮੈਂ ਸਮਝਦਾ ਕਿ ਆਪਾਂ ਸਾਰੇ ਖੁਸ਼ਕਿਸਮਤ ਆ ਕਿ ਆਪਾਂ ਉਹਨਾਂ ਦੀ ਧਰਤੀ ਦੇ ਵਾਰਸ ਆ। ਉਹਨਾਂ ਦੀ ਸ਼ਹਾਦਤਾਂ ਦੀ ਵਜ੍ਹਾ ਕਰਕੇ ਹੀ ਆਪਾਂ ਲੋਕ ਅੱਜ ਖੁੱਲੇ ਆਸਮਾਨ ਦੇ ਤਲੇ ਜਿਹੜਾ ਉਹ ਆਨੰਦ ਲੈ ਰਹੇ ਆ। ਜਿੰਨਾ ਸਜਦਾ ਕਰ ਲਈਏ ਓਨਾ ਥੋੜਾ। ਪੂਰੀ ਦੁਨੀਆ ਦੇ ਵਿੱਚ ਅੱਜ ਉਹਨਾਂ ਨੂੰ ਸਜਦਾ ਜਿਹੜਾ ਉਹ ਕੀਤਾ ਜਾ ਰਿਹਾ ਤੇ ਇਸੇ ਕਰਕੇ ਅੱਜ ਸੁਨਾਮ ਦੀ ਇਸ ਪਵਿੱਤਰ ਧਰਤੀ ਨੂੰ ਤਕਰੀਬਨ ਦੋ ਕਰੋੜ ਚੌਦਾਂ ਲੱਖ ਦੇ ਪ੍ਰੋਜੈਕਟ ਨੇ ਜਿਹੜੇ, ਇੱਕ ਇਹ ਹੋ ਗਿਆ, ਇੱਕ ਦੂਸਰਾ ਨਵਾਂ ਪਾਰਕ ਹੈ ਉਹ ਹੋ ਗਿਆ, ਔਰ ਇਹਦੇ ਨਾਲ ਹੀ ਜੋ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਪੁਰਾਣਾ ਗੇਟ ਬਣਿਆ ਹੋਇਆ ਸੀਗਾ, ਉਹ ਇੱਕ ਸੌ ਦਸ ਸਾਲ ਪਹਿਲਾਂ ਬਣਿਆ ਸੀਗਾ ਤੇ ਉਦੋਂ ਬਾਅਦ ਉਹਦੇ ਉੱਪਰ ਕਿਸੇ ਸਰਕਾਰ ਨੇ ਚੁੰਨੀ ਵੀ ਨਹੀਂ ਲਾਈ ਹੈਗੀ। ਅਸੀਂ ਕਾਫੀ ਦੇਰ ਪਹਿਲਾਂ ਉਹ ਪ੍ਰੋਜੈਕਟ ਕਨਸੀਵ ਕੀਤਾ ਸੀਗਾ, ਉਹ ਲੀਕਿਆ ਸੀਗਾ, ਪਰ ਉਹਦੇ ਤਿੰਨ ਚਾਰ ਵਾਰੀ ਟੈਂਡਰ ਲਾਏ, ਉਹ ਕੋਈ ਕਿਸੇ ਨੇ ਪਾਰਟਿਸਿਪੇਟ ਨਹੀਂ ਕੀਤਾ ਤੇ ਹੁਣ ਉਹ ਤਕਰੀਬਨ ਇੱਕੀ ਲੱਖ ਰੁਪਏ ਦਾ, ਵੀਹ ਲੱਖ ਨੱਬੇ ਹਜ਼ਾਰ ਰੁਪਏ ਦਾ ਉਹ ਉਹਨੂੰ ਪੂਰਾ ਰੈਨੋਵੇਟ ਕਰਨ ਦਾ ਅੱਜ ਸ਼ੁਰੂਆਤ ਹੈ ਜਿਹੜੀ ਉਹ ਕਰਾਂਗੇ, ਔਰ ਉਹ ਉਸੇ ਹਿਸਾਬ ਨਾਲ ਹੋਊਗਾ ਵੀ ਇਹ ਚੂਨੇ 'ਚ ਕੰਮ ਹੋਇਆ ਤਾਂ ਚੂਨੇ ਦੇ ਵਿੱਚ ਹੀ ਲੱਗੂ, ਦਿੱਖ ਹੈ ਜਿਹੜੀ ਉਹ ਸੇਮ ਰਹੂਗੀ, ਪਰ ਉਹਨੂੰ ਸਟਰੈਂਥਨ ਹੈ ਜਿਹੜਾ ਤੇ ਮਾਡਰਨਾਈਜ਼ ਹੈ ਜਿਹੜਾ ਉਹ ਕੀਤਾ ਜਾਊਗਾ ਤਾਂ ਕਿ ਉਹਦੀ ਜਿਹੜੀ ਪੁਰਾਤਨਤਾ ਹੈ ਉਹਨੂੰ ਢਾਹ ਨਾ ਲੱਗੇ। ਇਸੇ ਤਰੀਕੇ ਦੇ ਨਾਲ ਜਿਹੜਾ ਮਾਤਾ ਮੋਦੀ ਪਾਰਕ ਹੈ, ਉਹ ਤਕਰੀਬਨ ਅੱਸੀ ਲੱਖ ਰੁਪਏ ਦਾ ਉਹਦੀ ਪ੍ਰੋਸੈਸ ਹੈ ਜਿਹੜਾ ਉਹਨੂੰ ਪੂਰਾ ਰੈਨੋਵੇਟ ਕਰਨ ਦਾ, ਪੂਰਾ ਨਵੀਨੀਕਰਨ ਕਰਨ ਦਾ, ਉਹਦਾ ਭਰਤ ਪਹਿਲਾਂ ਹੀ ਪਾ ਚੁੱਕੇ। ਉਹ ਫਿਰ ਇੱਕ ਸੀਜ਼ਨ ਛੱਡਤਾ ਸੀਗਾ ਤਾਂ ਕਿ ਬਾਰਿਸ਼ਾਂ ਬੁਰਸ਼ਾਂ ਦੇ ਵਿੱਚ ਮਿੱਟੀ ਹੈ ਜਿਹੜੀ ਉਹ ਸੈਟਲ ਡਾਊਨ ਹੋ ਜੇ। ਉਹਨੂੰ ਸਾਰੇ ਦਾ ਸਾਰਾ ਜਿਹੜਾ ਸਾਰੀਆਂ ਫੈਸਿਲਿਟੀਜ਼ ਉੱਥੇ ਕ੍ਰੀਏਟ ਕਰਨ ਦਾ ਜੀ ਕੰਮ ਹੈ ਜਿਹੜਾ ਉਹ ਵੀ ਸ਼ੁਰੂ ਹੈ। ਤਕਰੀਬਨ ਦੋ ਕਰੋੜ ਚੌਦਾਂ ਲੱਖ ਦੇ ਕੰਮ ਨੇ। ਅੱਜ ਸੁਨਾਮ ਸ਼ਹਿਰ ਨੂੰ ਸ਼ਹੀਦ ਊਧਮ ਸਿੰਘ ਜੀਆਂ ਦੇ ਜਨਮ ਦਿਨ ਨੂੰ ਸਮਰਪਿਤ ਜਿਹੜੇ ਇਹ ਅੱਜ ਕਰਨ ਜਾ ਰਹੇ ਹਾਂ।
ਅਮਨ ਜੀ, ਤੁਸੀਂ ਆਮ
ਦੇਖੋ, ਪੂਰੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਸਾਰਾ ਪੰਜਾਬ ਹੈ ਜਿਹੜਾ ਉਹਨਾਂ ਦੀ ਸਿਹਤ ਲਈ ਬੜਾ ਫਿਕਰਮੰਦ ਸੀਗਾ ਤੇ ਮੇਰੀ ਇੱਛਾ ਸੀ ਔਰ ਮੇਰੇ ਨਾਲ ਤਕਰੀਬਨ ਸੱਤ ਅੱਠ ਕੈਬਨਿਟ ਦੇ ਸਾਥੀ, ਪਾਰਟੀ ਦੇ ਸਾਰੇ ਸਾਥੀ ਨੇ ਜਿਹੜੇ, ਉਹ ਅਸੀਂ ਗਏ, ਡੱਲੇਵਾਲ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਤੁਸੀਂ ਤੁਹਾਡੀਆਂ ਮੰਗਾਂ ਨੇ, ਤੁਹਾਡੀਆਂ ਜਿਹੜੀਆਂ ਡਿਮਾਂਡਸ ਨੇ ਕੇਂਦਰ ਸਰਕਾਰ ਤੋਂ, ਉਹ ਸਾਰੀਆਂ ਸੌ ਪਰਸੈਂਟ ਜਾਇਜ਼ ਨੇ, ਪਰ ਸੰਘਰਸ਼ ਵੀ ਤਾਂ ਹੀ ਚਾਲੂ ਰਹਿੰਦੇ ਹੁੰਦੇ ਨੇ ਜੇ ਸਿਹਤਯਾਬ ਰਹੋਗੇ। ਜੇ ਸਿਹਤ ਦਾ ਹੀ ਨੁਕਸਾਨ ਹੋ ਗਿਆ ਤੇ ਫਿਰ ਉਸ ਨਿਰਦਈ ਸਰਕਾਰ, ਕੇਂਦਰ ਦੀ ਬੀਜੇਪੀ ਸਰਕਾਰ, ਜਿਹੜੀ ਪਹਿਲਾਂ ਹੀ ਡੇਢ ਸਾਲ ਚੱਲੇ ਸੰਘਰਸ਼ ਦੇ ਵਿੱਚ ਤਕਰੀਬਨ ਸਾਢੇ ਸੱਤ ਸੌ ਜਾਨਾਂ ਲੈ ਚੁੱਕੀ ਹੈ, ਉਹਨਾਂ ਨੂੰ ਤਾਂ ਹੀ ਹਿਲਾਇਆ ਜਾ ਸਕਦਾ, ਤਾਂ ਹੀ ਉਹਨਾਂ ਨੂੰ ਗੋਡਿਆਂ ਭਾਰ ਲਿਆਂਦਾ ਜਾ ਸਕਦਾ ਜੇ ਸੰਘਰਸ਼ ਤਗੜੇ ਹੋ ਕੇ ਲੜੀਏ ਆਪਾਂ ਸਾਰੇ ਰਲ ਮਿਲ ਕੇ। ਸੋ ਇਹੀ ਬੇਨਤੀ ਉਹਨਾਂ ਨੂੰ ਕਰਕੇ ਆਏ ਕਿ ਜੇ ਤੁਸੀਂ ਆਪਦਾ ਭੁੱਖ ਹੜਤਾਲ, ਮਰਨ ਵਰਤ ਨਹੀਂ ਵੀ ਛੱਡਣਾ, ਤਾਂ ਐਟਲੀਸਟ ਜਿਹੜਾ ਇੱਕ ਮੈਡੀਕਲ ਹੜਤਾਲ ਵੀ ਉਹਨਾਂ ਨੇ ਕਰ ਰੱਖੀ ਹੈ ਵੀ ਮੈਡੀਕਲੀ ਡ੍ਰਿਪ ਚਾਹੀਦੀ ਹੈ ਉਹਨਾਂ ਨੂੰ ਅੱਜ ਡਾਕਟਰਾਂ ਮੁਤਾਬਕ, ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਖਰਾਬ ਨਾ ਹੋਣ। ਸੋ ਉਹ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਦੇਖਦੇ ਕੀ।
ਸਰ, ਹਰਿਆਣਾ ਦੀ ਤਰਜ਼ ਤੇ ਐਮਐਸਪੀ ਲਗਾਈ ਜਾ ਸਕਦੀ ਹੈ ਪੰਜਾਬ ਸਰਕਾਰ ਵੱਲੋਂ, ਭਾਜਪਾ ਆਗੂ ਕਹਿ ਰਹੇ ਨੇ ਜੀ।
ਅਮਨ ਜੀ
ਸਿਰਫ ਔਰ ਸਿਰਫ ਸ਼ੋਸ਼ੇਬਾਜ਼ੀਆਂ ਨੇ ਕਿ ਹਰਿਆਣਾ ਨੇ ਐਮਐਸਪੀ ਦੇਤੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਇੱਕ ਫੂਡ ਗ੍ਰੇਨ ਹੈ ਜਿਹੜਾ, ਉਹ ਸੈਂਟਰ ਦਾ ਸਬਜੈਕਟ ਹੈ। ਸੈਂਟਰਲ ਗਵਰਨਮੈਂਟ ਨੇ ਉਹਨੂੰ ਆਪਦੇ ਸੈਂਟਰਲ ਪੂਲ ਵਾਸਤੇ ਖਰੀਦਣਾ ਹੈ। ਜਿਹੜੀ ਚੀਜ਼ ਦੀ ਖਰੀਦ ਹੀ ਉਹਨਾਂ ਨੇ ਕਰਨੀ ਹੈ, ਉਹਦੀ ਸਟੇਟ ਗਵਰਨਮੈਂਟ ਦੀ ਐਮਐਸਪੀ ਦੀ ਕੀ ਲੌਜੀਕ ਬਣਦਾ? ਸਿਰਫ ਔਰ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ ਜੋ ਕੇਂਦਰ ਸਰਕਾਰ ਔਰ ਬੀਜੇਪੀ ਰਲ ਕੇ ਕਰ ਰਹੀ ਹੈ।
ਅਮਨ ਜੀ, ਇਹ ਇੰਦਰਾਵਤੀ ਦੀਵਾਰ ਦਾ ਕੰਮ।
ਕੀ ਤਰਵਿੰਦਰ ਦਾ ਹਾਂ, ਫਿਰ ਕਰਦਾ ਕਿਉਂ ਨਹੀਂ?
ਤਰਵਿੰਦਰ ਦਾ ਉਹ ਬਸ ਕਰ ਨਹੀਂ ਰਿਹਾ ਜਦ- ਜਦੋਂ ਕਾ ਹਾਂਜੀ, ਇਹ ਸਾਹਿਬ ਅ- ਅੱਜ ਬੁਲਾ ਦਿੰਦਾ, ਤੁਹਾਡੇ ਕੋਲ ਅਜੇ ਆਏ ਨਹੀਂ ਹੈਗੇ।
ਈਓ ਸਾਹਿਬ ਕਿੱਥੇ ਨੇ? ਈਓ ਸਾਹਿਬ ਕਿੱਥੇ ਨੇ? ਬੁਲਾਓ ਉਹਨੂੰ ਫਿਰ। ਨਹੀਂ, ਮੇਰੇ ਕੋਲ ਕਿ ਤੁਸੀਂ ਆਪਦੇ ਕੋਲ ਤੇ ਈਓ ਕੋਲ ਬੁਲਾਓ, ਮੈਂ ਇਹ ਜੇ ਨਕਮੇ ਬੰਦੇ।
ਨਹੀਂ, ਮੈਂ ਬੁਲਾਇਆ ਮੈਂ ਬੁਲਾਇਆ ਹੈ ਉਹਨੂੰ, ਉਹਦਾ ਸਾਰਾ ਹੀ ਬੰਦ ਕਰ ਦਿੱਤਾ ਉਹਨੂੰ।
ਹਾਂ,
ਐਤਕੀ ਟੈਂਡਰ ਤੋਂ ਉਹਨੇ ਦੋ ਪਾਏ ਸੀ, ਉਹ ਵੀ ਨਹੀਂ ਖੋਲੇ।
ਦੇਖੋ, ਮੇਰੀ ਗੱਲ ਮੇਰੀ ਗੱਲ ਸਮਝ ਲਓ ਇੱਕ ਮਿੰਟ। ਇਹ ਕੱਲੇ ਕੱਲ ਹਾਂ
ਜਿਹੜੀ ਮੈਂ ਕਿਹਾ ਤੁਹਾਡਾ, ਮੈਂ ਉਹਨੂੰ ਖੋਲੇ ਨਹੀਂ ਹੈ ਟੈਂਡਰ ਉਹਦੇ। ਉਹਨੂੰ ਮੈਂ ਕਿਹਾ ਵੀ ਤੂੰ ਪਹਿਲਾਂ ਕਿਹਾ ਸੀ ਪਾਈ ਨਾ, ਉਹਨੇ ਫੇਰ ਵੀ ਪਾਏ ਔਰ ਪਾਏ ਵੀ ਮੇਰੇ ਵਾਰਡ ਤੇ।
ਹੂੰ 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 ਉਹ ਨਹੀਂ, ਇਹਦੀ ਜਿਹੜੀ ਦੀਵਾਰ ਵਾਲੀ ਗੱਲ ਹੈ, ਈਓ ਸਾਹਿਬ ਕਿੱਥੇ ਨੇ?
ਮੈਂ ਉਹ ਖੁੱਲ ਖੁੱਲਣ ਨਹੀਂ ਦਿੱਤੇ। ਹਾਂਜੀ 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 ਇਹ ਸਾਹਿਬ ਆਏ ਨਹੀਂ ਉਹਦੇ ਕੋਲ।
ਦੇਖੋ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਹੈ ਕਿ ਉਹਨੂੰ ਕਹੋ ਇਮੀਡੀਏਟਲੀ ਕੰਮ ਸ਼ੁਰੂ, ਨਹੀਂ ਉਹਨੂੰ ਬਲੈਕ ਲਿਸਟ ਕਰਕੇ ਦਫਾ ਕਰੋ। ਸਾਰੇ ਸਾਰੇ ਸ਼ਹਿਰ 'ਚ ਨੱਕ ਦੇ ਵਿੱਚ ਨੱਕ 'ਚ ਦਮ ਕਰ ਰੱਖਿਆ ਉਹਨੇ।
ਬਲੈਕ ਲਿਸਟ ਹੀ ਕਰ ਰਹੇ ਹੈ, ਹਾਂ, ਬਲੈਕ ਲਿਸਟ ਹੀ ਕਰ ਰਹੇ ਨੇ ਇਹ ਹਾਂ।
ਸਰ, ਦਿੱਲੀ ਸਰਕਾਰ ਨੇ ਮੈਨੀਫੈਸਟੋ 'ਚ ਇੱਕੀ ਸੌ ਰੁਪਏ ਲੇਡੀਜ਼ ਵਾਸਤੇ ਨਿਰਧਾਰਿਤ ਕੀਤਾ ਹੈ, ਹਜ਼ਾਰ ਰੁਪਏ ਆਪਣੇ ਪੰਜਾਬ ਵਾਸਤੇ ਕੀਤਾ ਸੀਗਾ ਜੀ, ਉਹ ਹਜੇ ਤੱਕ ਹੋਇਆ ਨਹੀਂ। ਇੱਕੀ ਸੌ ਕਿਵੇਂ ਕੀਤਾ ਜਾਊਗਾ ਜੀ?
ਉਹ ਦਿੱਲੀ ਸਰਕਾਰ ਹੈ, ਪੰਜਾਬ ਸਰਕਾਰ ਹੈ। ਦਿੱਲੀ ਸਰਕਾਰ ਕੋਲ ਫੰਡਸ ਅਵੇਲੇਬਲ ਹੈਗੇ, ਉਹਨਾਂ ਦਾ ਚੋਣ ਮੈਨੀਫੈਸਟੋ ਹੈ। ਪਹਿਲਾਂ ਜਿੰਨੇ ਮੈਨੀਫੈਸਟੋ 'ਚ ਵਾਅਦੇ ਕੀਤੇ ਨੇ ਉਹ ਪੂਰੇ ਹੋਏ ਨੇ, ਇਹ ਵੀ ਹੋਊਗਾ।
ਅਮਨ ਜੀ, ਇੱਕ ਸਭ ਤੋਂ ਵੱਡੀ ਪ੍ਰੋਬਲਮ।
ਬਸ।